ਸਰ, ਇੱਕ ਐਕਸੀਡੈਂਟ ਹੋਇਆ ਸੀਗਾ, ਕੀ ਮਾਮਲਾ ਹੈ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕੀ ਹਾਦਸਾ ਵਾਪਰਿਆ?
ਇਹ ਅੱਜ ਸਵੇਰ ਦੇ ਟਾਈਮ ਇੱਕ ਗੱਡੀ ਜਿਹੜੀ ਸਵਿਫਟ ਕਾਰ ਮੁੱਦਕੀ ਸਾਈਡ ਤੋਂ ਆ ਰਹੀ ਸੀ ਤੇ ਇਧਰੋਂ ਹਰੀ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਪੈਸ਼ਨ ਜਾ ਰਿਹਾ ਸੀ, ਜਿਸ ਦੇ ਉੱਪਰ ਤਿੰਨ ਜਣੇ ਸਵਾਰ ਸਨ। ਇੱਕ ਦਲਵੀਰ ਸਿੰਘ ਨਾਂ ਦਾ, ਦਲਜੀਤ ਸਿੰਘ ਨਾਂ ਦਾ ਵਿਅਕਤੀ ਸੀ, ਇੱਕ ਰੂਪ ਸਿੰਘ ਨਾਂ ਦਾ ਵਿਅਕਤੀ ਸੀ ਅਤੇ ਇੱਕ ਉਹਨਾਂ ਦੀ ਸਿਸਟਰ ਸੀਗੀ ਜਿਹੜੀ ਰਮਨਦੀਪ ਕੌਰ। ਇਹ ਤਿੰਨੇ ਜਣੇ ਸਵਾਰ ਹੋ ਕੇ ਮੋਟਰਸਾਈਕਲ ਤੇ ਮੁੱਦਕੀ ਨੂੰ ਜਾ ਰਹੇ ਸਨ। ਸੋ ਇਹਨਾਂ ਦਾ ਕਿਸੇ ਵਜ੍ਹਾ ਕਰਕੇ, ਕਾਰ ਵਾਲੇ ਦਾ ਕਸੂਰ ਹੋਣ ਕਰਕੇ ਜਾਂ ਲਾਪਰਵਾਹੀ ਹੋਣ ਕਰਕੇ ਇਹਨਾਂ ਦਾ ਜਿਹੜਾ ਐਕਸੀਡੈਂਟ ਹੋ ਗਿਆ। ਸੋ ਮੌਕੇ ਤੇ ਜਿਹੜਾ ਇੱਕ ਦਲਜੀਤ ਸਿੰਘ ਨਾਮ ਦਾ ਵਿਅਕਤੀ ਹੈ, ਇਹ ਦੋਵੇਂ ਮਾਮੇ ਭੂਆ ਦੇ ਲੜਕੇ ਹਨ, ਇੱਕ ਦੀ ਡੈਥ ਹੋ ਗਈ ਹੈ ਤੇ ਦੂਸਰੇ ਨੂੰ ਫਰੀਦਕੋਟ ਰੈਫਰ ਕੀਤਾ ਗਿਆ, ਉਹਦੀ ਉੱਥੇ ਫਰੀਦਕੋਟ ਜਾ ਕੇ ਡੈਥ ਹੋ ਗਈ। ਲੜਕੀ ਵੀ ਇੰਜਰਡ ਹੈ, ਉਹਦੀ ਵੀ ਲੱਤਾਂ ਬਾਹਾਂ ਤੇ ਕਾਫੀ ਸੱਟਾਂ ਲੱਗੀਆਂ ਹਨ। ਸੋ ਅੱਜ ਉਹਨਾਂ ਦੀ ਕੋਈ ਤਬੀਅਤ ਜ਼ਿਆਦਾ ਵਧੀਆ ਨਾ ਹੋਣ ਕਰਕੇ ਬਿਆਨ ਨਹੀਂ ਲਿਖਿਆ ਜਾ ਸਕਿਆ। ਸੋ ਅਸੀਂ ਸਵੇਰੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਾਰ ਚਾਲਕਾਂ ਦਾ ਪਤਾ ਲੱਗਿਆ ਕਿੱਥੋਂ ਦੇ ਸੀ?
ਕਾਰ ਚਾਲਕ ਦਾ ਪਤਾ ਲੱਗ ਗਿਆ ਸੀ। ਕਾਰ ਚਾਲਕ ਆਪ ਖੁਦ ਉਹਨਾਂ ਨੂੰ ਚੱਕ ਕੇ ਨਾਲ ਲਿਜਾ ਕੇ ਉਹਨੇ ਉਹਨਾਂ ਨੂੰ ਉੱਥੇ ਐਡਮਿਟ ਕਰਵਾਇਆ, ਨਾਲ ਬਾਘੇ ਪੁਰਾਣੇ ਹਸਪੀਟਲ ਦੇ ਵਿੱਚ ਵੀ ਨਾਲ ਲੈ ਕੇ ਆਇਆ। ਸੋ ਉਹ ਬੰਦਾ ਜਿਹੜਾ ਟਰੇਸ ਹੈਗਾ, ਜੇਕਰ ਉਹ ਕਹਿਣਗੇ FIR ਦਰਜ ਕਰਾਉਣੀ ਤਾਂ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਇੱਕ ਐਕਸੀਡੈਂਟ ਹੋਇਆ ਸੀਗਾ, ਕੀ ਮਾਮਲਾ ਹੈ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕੀ ਹਾਦਸਾ ਵਾਪਰਿਆ?
ਇਹ ਅੱਜ ਸਵੇਰ ਦੇ ਟਾਈਮ ਇੱਕ ਗੱਡੀ ਜਿਹੜੀ ਸਵਿਫਟ ਕਾਰ ਮੁੱਦਕੀ ਸਾਈਡ ਤੋਂ ਆ ਰਹੀ ਸੀ ਤੇ ਇਧਰੋਂ ਹਰੀ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਪੈਸ਼ਨ ਜਾ ਰਿਹਾ ਸੀ, ਜਿਸ ਦੇ ਉੱਪਰ ਤਿੰਨ ਜਣੇ ਸਵਾਰ ਸਨ। ਇੱਕ ਦਲਵੀਰ ਸਿੰਘ ਨਾਂ ਦਾ, ਦਲਜੀਤ ਸਿੰਘ ਨਾਂ ਦਾ ਵਿਅਕਤੀ ਸੀ, ਇੱਕ ਰੂਪ ਸਿੰਘ ਨਾਂ ਦਾ ਵਿਅਕਤੀ ਸੀ ਅਤੇ ਇੱਕ ਉਹਨਾਂ ਦੀ ਸਿਸਟਰ ਸੀਗੀ ਜਿਹੜੀ ਰਮਨਦੀਪ ਕੌਰ। ਇਹ ਤਿੰਨੇ ਜਣੇ ਸਵਾਰ ਹੋ ਕੇ ਮੋਟਰਸਾਈਕਲ ਤੇ ਮੁੱਦਕੀ ਨੂੰ ਜਾ ਰਹੇ ਸਨ। ਸੋ ਇਹਨਾਂ ਦਾ ਕਿਸੇ ਵਜ੍ਹਾ ਕਰਕੇ, ਕਾਰ ਵਾਲੇ ਦਾ ਕਸੂਰ ਹੋਣ ਕਰਕੇ ਜਾਂ ਲਾਪਰਵਾਹੀ ਹੋਣ ਕਰਕੇ ਇਹਨਾਂ ਦਾ ਜਿਹੜਾ ਐਕਸੀਡੈਂਟ ਹੋ ਗਿਆ। ਸੋ ਮੌਕੇ ਤੇ ਜਿਹੜਾ ਇੱਕ ਦਲਜੀਤ ਸਿੰਘ ਨਾਮ ਦਾ ਵਿਅਕਤੀ ਹੈ, ਇਹ ਦੋਵੇਂ ਮਾਮੇ ਭੂਆ ਦੇ ਲੜਕੇ ਹਨ, ਇੱਕ ਦੀ ਡੈਥ ਹੋ ਗਈ ਹੈ ਤੇ ਦੂਸਰੇ ਨੂੰ ਫਰੀਦਕੋਟ ਰੈਫਰ ਕੀਤਾ ਗਿਆ, ਉਹਦੀ ਉੱਥੇ ਫਰੀਦਕੋਟ ਜਾ ਕੇ ਡੈਥ ਹੋ ਗਈ। ਲੜਕੀ ਵੀ ਇੰਜਰਡ ਹੈ, ਉਹਦੀ ਵੀ ਲੱਤਾਂ ਬਾਹਾਂ ਤੇ ਕਾਫੀ ਸੱਟਾਂ ਲੱਗੀਆਂ ਹਨ। ਸੋ ਅੱਜ ਉਹਨਾਂ ਦੀ ਕੋਈ ਤਬੀਅਤ ਜ਼ਿਆਦਾ ਵਧੀਆ ਨਾ ਹੋਣ ਕਰਕੇ ਬਿਆਨ ਨਹੀਂ ਲਿਖਿਆ ਜਾ ਸਕਿਆ। ਸੋ ਅਸੀਂ ਸਵੇਰੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਾਰ ਚਾਲਕਾਂ ਦਾ ਪਤਾ ਲੱਗਿਆ ਕਿੱਥੋਂ ਦੇ ਸੀ?
ਕਾਰ ਚਾਲਕ ਦਾ ਪਤਾ ਲੱਗ ਗਿਆ ਸੀ। ਕਾਰ ਚਾਲਕ ਆਪ ਖੁਦ ਉਹਨਾਂ ਨੂੰ ਚੱਕ ਕੇ ਨਾਲ ਲਿਜਾ ਕੇ ਉਹਨੇ ਉਹਨਾਂ ਨੂੰ ਉੱਥੇ ਐਡਮਿਟ ਕਰਵਾਇਆ, ਨਾਲ ਬਾਘੇ ਪੁਰਾਣੇ ਹਸਪੀਟਲ ਦੇ ਵਿੱਚ ਵੀ ਨਾਲ ਲੈ ਕੇ ਆਇਆ। ਸੋ ਉਹ ਬੰਦਾ ਜਿਹੜਾ ਟਰੇਸ ਹੈਗਾ, ਜੇਕਰ ਉਹ ਕਹਿਣਗੇ FIR ਦਰਜ ਕਰਾਉਣੀ ਤਾਂ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਇੱਕ ਐਕਸੀਡੈਂਟ ਹੋਇਆ ਸੀਗਾ, ਕੀ ਮਾਮਲਾ ਹੈ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕੀ ਹਾਦਸਾ ਵਾਪਰਿਆ?
ਇਹ ਅੱਜ ਸਵੇਰ ਦੇ ਟਾਈਮ ਇੱਕ ਗੱਡੀ ਜਿਹੜੀ ਸਵਿਫਟ ਕਾਰ ਮੁੱਦਕੀ ਸਾਈਡ ਤੋਂ ਆ ਰਹੀ ਸੀ ਤੇ ਇਧਰੋਂ ਹਰੀ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਪੈਸ਼ਨ ਜਾ ਰਿਹਾ ਸੀ, ਜਿਸ ਦੇ ਉੱਪਰ ਤਿੰਨ ਜਣੇ ਸਵਾਰ ਸਨ। ਇੱਕ ਦਲਵੀਰ ਸਿੰਘ ਨਾਂ ਦਾ, ਦਲਜੀਤ ਸਿੰਘ ਨਾਂ ਦਾ ਵਿਅਕਤੀ ਸੀ, ਇੱਕ ਰੂਪ ਸਿੰਘ ਨਾਂ ਦਾ ਵਿਅਕਤੀ ਸੀ ਅਤੇ ਇੱਕ ਉਹਨਾਂ ਦੀ ਸਿਸਟਰ ਸੀਗੀ ਜਿਹੜੀ ਰਮਨਦੀਪ ਕੌਰ। ਇਹ ਤਿੰਨੇ ਜਣੇ ਸਵਾਰ ਹੋ ਕੇ ਮੋਟਰਸਾਈਕਲ ਤੇ ਮੁੱਦਕੀ ਨੂੰ ਜਾ ਰਹੇ ਸਨ। ਸੋ ਇਹਨਾਂ ਦਾ ਕਿਸੇ ਵਜ੍ਹਾ ਕਰਕੇ, ਕਾਰ ਵਾਲੇ ਦਾ ਕਸੂਰ ਹੋਣ ਕਰਕੇ ਜਾਂ ਲਾਪਰਵਾਹੀ ਹੋਣ ਕਰਕੇ ਇਹਨਾਂ ਦਾ ਜਿਹੜਾ ਐਕਸੀਡੈਂਟ ਹੋ ਗਿਆ। ਸੋ ਮੌਕੇ ਤੇ ਜਿਹੜਾ ਇੱਕ ਦਲਜੀਤ ਸਿੰਘ ਨਾਮ ਦਾ ਵਿਅਕਤੀ ਹੈ, ਇਹ ਦੋਵੇਂ ਮਾਮੇ ਭੂਆ ਦੇ ਲੜਕੇ ਹਨ, ਇੱਕ ਦੀ ਡੈਥ ਹੋ ਗਈ ਹੈ ਤੇ ਦੂਸਰੇ ਨੂੰ ਫਰੀਦਕੋਟ ਰੈਫਰ ਕੀਤਾ ਗਿਆ, ਉਹਦੀ ਉੱਥੇ ਫਰੀਦਕੋਟ ਜਾ ਕੇ ਡੈਥ ਹੋ ਗਈ। ਲੜਕੀ ਵੀ ਇੰਜਰਡ ਹੈ, ਉਹਦੀ ਵੀ ਲੱਤਾਂ ਬਾਹਾਂ ਤੇ ਕਾਫੀ ਸੱਟਾਂ ਲੱਗੀਆਂ ਹਨ। ਸੋ ਅੱਜ ਉਹਨਾਂ ਦੀ ਕੋਈ ਤਬੀਅਤ ਜ਼ਿਆਦਾ ਵਧੀਆ ਨਾ ਹੋਣ ਕਰਕੇ ਅੱਜ ਬਿਆਨ ਨਹੀਂ ਲਿਖਿਆ ਜਾ ਸਕਿਆ। ਸੋ ਅਸੀਂ ਸਵੇਰੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਾਰ ਚਾਲਕਾਂ ਦਾ ਪਤਾ ਲੱਗਿਆ ਕਿੱਥੋਂ ਦੇ ਸੀ?
ਕਾਰ ਚਾਲਕ ਦਾ ਪਤਾ ਲੱਗ ਗਿਆ ਸੀ, ਕਾਰ ਚਾਲਕ।